ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਸਾਰੇ ਠੀਕ ਠਾਕ? ਲਓ ਬਈ, ਆਪਣੇ ਬੱਚੇ ਆ ਗਏ ਸੀਗੇ ਅੱਜ ਦੁਪਹਿਰੇ, ਠੀਕ ਹੈ, ਤੇ ਉਹਨਾਂ ਨੂੰ ਆਉਂਦਿਆਂ ਨੂੰ ਆਪਾਂ ਗੁੜ ਵਾਲਾ ਪਾਣੀ ਰੱਖਤਾ ਆ ਤੇ ਮੱਕੀ ਜਿਹੜੀ ਸੀਗੀ ਉਹ ਬਰੀਕ ਕਰਕੇ ਦੇ ਦਿੱਤੀ ਆ ਇਹਨਾਂ ਨੂੰ, ਠੀਕ ਹੈ। ਹੁਣ ਜਿੰਨਾ ਚਿਰ ਇਹ ਪਾਣੀ ਮੁੱਕਦਾ ਨਹੀਂ, ਉਨਾ ਚਿਰ ਪਾਣੀ ਆਪਾਂ ਚੱਕਣਾ ਨਹੀਂ। ਤੇ ਫੀਡ ਹਾਲੇ ਤੱਕ ਇਹਨਾਂ ਨੂੰ ਕੋਈ ਨਹੀਂ ਦਿੱਤੀ। ਮੱਕੀ ਜਿਹੜੀ ਆ ਉਹ ਹੀ ਬਰੀਕ ਕਰਕੇ ਖੰਡ ਵਾਂਗੂ ਦਿੱਤੀ ਆ। ਤੇ ਇਹ ਆਪਣੇ ਕੋਲ ਦੋ ਬਰੀਡਾਂ ਹੀ ਆ, ਆਰ I R ਤੇ ਬਲੈਕ ਆਸਟਰਲੋਪ। ਇਸ ਬੱਚਿਆਂ ਬਾਰੇ ਕੋਈ ਭਰਾ ਮੇਰੇ ਨੂੰ ਫੋਨ ਨਾ ਕਰੇ ਵੀ ਸੇਲ ਕਰਨੇ ਆ ਕਿ ਨਹੀਂ ਕਰਨੇ, ਹਨਾ। ਇਹ ਭਾਜੀ ਮੈਂ ਆਪਣੇ ਲਈ ਆ ਬੱਚੇ, ਇਹ ਮੈਂ ਸੇਲ ਨਹੀਂ ਕਰਨੇ ਹੈਗੇ। ਹਾਂ, ਜਿਹੜੇ ਮੇਰੇ ਕੋਲ ਘਰ ਪਏ ਆ, ਮਸ਼ੀਨ 'ਚ ਲੱਗੇ ਹੋਏ ਆ ਆਂਡੇ, ਉਹ ਬੱਚੇ ਮੈਂ ਜ਼ਰੂਰ ਸੇਲ ਕਰੂੰਗਾ। ਤੇ ਬਾਕੀ ਜਿੱਦਾਂ ਵੀ ਇਹ ਗਾਂਹ ਕਰਾਂਗੇ, ਇਹਨਾਂ ਦਾ ਵਿਟਾਮਿਨ ਵਗੈਰਾ ਸ਼ੁਰੂ ਕਰਾਂਗੇ, ਇਹਨਾਂ ਦੀ ਫੀਡ ਵਗੈਰਾ ਸ਼ੁਰੂ ਕਰਾਂਗੇ, ਉਹ ਸਾਰੀਆਂ ਵੀਡੀਓ ਤੁਹਾਨੂੰ ਨਾਲੋਂ ਨਾਲ ਮਿਲਦੀਆਂ ਰਹੂਗੀਆਂ, ਠੀਕ ਹੈ। ਤੇ ਆ ਹੁਣ ਸਮਾਂ ਸਾਢੇ ਚਾਰ ਪੰਜ ਹੋ ਗਿਆ ਹੈ ਸ਼ਾਮ ਦਾ ਤੇ ਟੈਂਪਰੇਚਰ ਤੁਸੀਂ ਚੈੱਕ ਕਰ ਲਓ, ਬੱਤੀ ਪੁਆਇੰਟ ਦੋ ਦਾ ਆ, ਯਾਨੀ ਕਿ ਇਹਨਾਂ ਨੂੰ ਟੈਂਪਰੇਚਰ ਜਿਹੜਾ ਆ ਤੀਹ ਤੋਂ ਤੇਤੀ ਦਾ ਚਾਹੀਦਾ ਹੁੰਦਾ, ਠੀਕ ਹੈ। ਹੱਲੇ ਵੀ ਬੱਚਿਆਂ ਨੂੰ ਥੋੜ੍ਹੀ ਠੰਡ ਮਹਿਸੂਸ ਕਰਦੇ ਆ ਤੇ ਉਹ ਲਾਈਟ ਥੱਲੇ ਇਕੱਠੇ ਹੋਏ ਆ। ਥੋੜ੍ਹਾ ਜਿਹਾ ਇਹਨਾਂ ਨੂੰ ਟੈਂਪਰੇਚਰ ਦਾ ਲਾਈਟ ਇੱਕ ਅੱਧੀ ਹੋਰ ਲਾ ਕੇ ਇਹਨਾਂ ਨੂੰ ਸੈੱਟ ਕਰਦੇ ਆ। ਤੇ ਬਾਕੀ ਤੁਸੀਂ ਚੈੱਕ ਕਰੋ, ਇੱਕ ਦਿਨ ਦੇ ਬੱਚੇ ਆ, ਐਕਟਿਵ ਦੇਖੋ ਤੁਸੀਂ ਕਿੰਨੇ ਆ, ਚੈੱਕ ਕਰੋ ਇਹਨਾਂ ਨੂੰ। ਦੇਖੋ ਤਾਂ ਗੇੜੇ ਤੇ ਦੇ ਗੇੜੇ ਤੇ ਗੇੜਾ, ਦੇ ਗੇੜੇ ਤੇ ਗੇੜਾ, ਚੱਕ। ਇਹ ਛੂਹਣ ਛੁਪਾਈ ਖੇਡਦੇ ਆ ਤੇ ਇਹਨਾਂ ਚੋਂ ਤਾਂ ਸ਼ਾਮ ਨੂੰ ਆਪਾਂ ਵਿਨਰ ਕੱਢਣਾ ਇੱਕ। ਤੇ ਬਾਕੀ ਆਹ ਦਸ ਆਪਣੇ, ਇਹ ਜਿੱਦਣ ਦੇ ਵਿਚਾਰੇ ਇੱਧਰ ਆਏ ਆ, ਥੋੜ੍ਹੇ ਸੁਸਤ ਹੋ ਗਏ, ਕਹਿੰਦੇ ਸਾਡੀ ਪੁੱਛ ਗਿੱਛ ਘਟ ਗਈ ਆ। ਤੇ ਬਾਕੀ ਮੇਰਾ ਵੀਰ ਜਿੰਨੇ ਜਿੰਨੇ ਵੀ ਹੈਗੇ ਆ, ਉਹ ਚੈਨਲ ਨੂੰ ਜ਼ਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਈਡੀ ਨੂੰ ਫੋਲੋ ਕਰੋ, ਅੱਗੇ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਤੁਹਾਨੂੰ ਵੀਡੀਓ ਮਿਲਿਆ ਕਰੂਗੀਆਂ। ਇੱਕ ਦਿਨ ਦੇ ਬੱਚੇ ਨੂੰ ਕਿੱਦਾਂ ਸਾਂਭਣਾ ਆ। ਬਹੁਤੇ ਬੰਦੇ ਡਰਦੇ ਆ ਬੱਚੇ ਸਾਂਭਣ ਤੋਂ ਬਈ ਸਾਨੂੰ ਪੰਦਰਾਂ ਦਿਨ ਦਾ ਬੱਚਾ ਦਿਓ ਜੀ ਕਰਕੇ, ਵੀਹ ਦਿਨ ਦਾ ਬੱਚਾ ਕਰਕੇ ਦਿਓ ਜੀ, ਆਪਾਂ ਬੱਚਾ ਇੱਕ ਦਿਨ ਦਾ ਸਾਡੇ ਲਈ ਸਾਡੇ ਲਈ ਔਖਾ ਹੁੰਦਾ। ਕੋਈ ਔਖਾ ਨਹੀਂ ਹੈਗਾ, ਆ ਤੁਹਾਡੇ ਸਾਹਮਣੇ ਹੀ ਆ, ਠੀਕ ਹੈ। ਆ ਚੈੱਕ ਕਰ ਲਓ ਤੇ ਪੰਜ ਛੇ ਸੌ ਬੱਚਾ ਹੈਗਾ ਆ ਇਹ ਤੁਹਾਡੇ ਸਾਹਮਣੇ ਆ, ਚੈੱਕ ਕਰੋ। ਤੇ ਮੈਂ ਵੀ ਪਹਿਲੀ ਵਾਰੀ ਇੰਨੇ ਬੱਚੇ ਪਾਏ ਆ, ਪਹਿਲੀ ਵਾਰੀ ਇੰਨੇ ਬੱਚੇ ਸਾਂਭਣ ਲੱਗਾ ਆ, ਠੀਕ ਹੈ। ਤੇ ਮੈਂ ਵੀ ਨਵਾਂ ਹੀ ਕੰਮ ਸਟਾਰਟ ਕੀਤਾ, ਮੈਨੂੰ ਵੀ ਮਤਲਬ ਕਹਿ ਲਓ ਵੀ ਦੋ ਜਾਂ ਚਾਰ ਮਹੀਨੇ ਹੋਏ ਆ ਕੰਮ ਕਰਦੇ ਨੂੰ। ਇੱਕ ਵਾਰੀ ਬਸ ਸੌ ਬੱਚਾ ਪਾਇਆ ਸੀ ਛੋਟਾ, ਉਹ ਵੀ ਦਸਾਂ ਦਿਨਾਂ ਦਾ ਪਾ ਲਿਆ ਸੀ ਮੈਂ। ਤੇ ਜਦ ਆਪਣਾ ਨਾ ਵੀ ਜ਼ਿਆਦਾ ਇਹ ਨਹੀਂ ਹੋ ਗਿਆ ਕਿ ਮੈਨੂੰ ਸਾਲ ਦਾ ਐਕਸਪੀਰੀਅੰਸ ਆ, ਦੋ ਸਾਲਾਂ ਦਾ ਐਕਸਪੀਰੀਅੰਸ ਆ ਇਹ ਕੰਮ ਦਾ। ਕੰਮ ਕਰਕੇ ਹੀ ਆਉਂਦਾ ਹੁੰਦਾ, ਕੰਮ ਤੋਂ ਡਰੋ ਨਾ। ਜਿਹੜੇ ਡਰਦੇ ਆ ਵੀਰ ਵੀ ਬੱਚਾ ਕਿੱਦਾਂ ਪਾਲਣਾ ਹੈ, ਕਿੱਦਾਂ ਨਹੀਂ ਕਰਨਾ, ਉਹ ਵੀਰ ਮੇਰਾ ਡਰੋ ਨਾ। ਬਸ ਹਾਂ, ਤੁਹਾਨੂੰ ਟ੍ਰੇਨਿੰਗ ਦੀ ਜ਼ਰੂਰਤ ਆ, ਨੌਲੇਜ ਦੀ ਜ਼ਰੂਰਤ ਆ। ਨੌਲੇਜ ਤੁਹਾਨੂੰ ਪ੍ਰੋਪਰ ਹੋਣੀ ਚਾਹੀਦੀ ਹੈ ਚੀਜ਼ ਬਾਰੇ। ਜੇ ਤੁਹਾਡੇ ਕੋਲ ਨੌਲੇਜ ਆ, ਫਿਰ ਨਹੀਂ ਤੁਸੀਂ ਮਰਦੇ ਹੈਗੇ, ਠੀਕ ਹੈ। ਨੌਲੇਜ ਤੋਂ ਬਿਨਾਂ ਇਹ ਕੰਮ ਦੇ ਜ਼ੀਰੋ ਆ।
ਤੇ ਬਾਕੀ ਦੋ ਚੌਂ ਦਿਨਾਂ ਤੱਕ ਆਪਣਾ ਪੀਡੀਐਫ ਤਿਆਰ ਹੋ ਜਾਣਾ ਆ, ਤੇ ਜਿਸ ਕਿਸੇ ਵੀ ਨੂੰ ਲੋੜ ਹੋਊਗੀ ਤੇ ਉਹ ਪੀਡੀਐਫ ਜ਼ਰੂਰ ਮਿਲੂਗਾ, ਠੀਕ ਹੈ। ਤੇ ਪੀਡੀਐਫ ਦੇ ਵਿੱਚ ਤੁਹਾਨੂੰ ਮੈਂ ਉਦਣ ਵੀ ਦੱਸਿਆ ਸੀ, ਅੱਜ ਫੇਰ ਦੱਸ ਦਿੰਦਾ ਕਿ ਮੈਂ ਟ੍ਰੇਨਿੰਗ ਕੀਤੀ ਹੋਈ ਆ। ਟ੍ਰੇਨਿੰਗ ਦੇ ਹਿਸਾਬ ਨਾਲ ਏ ਤੋਂ ਲੈ ਕੇ ਜ਼ੈਡ ਤੱਕ, ਠੀਕ ਹੈਗਾ ਆ। ਜਿਹਨੇ ਮਤਲਬ ਕਿ ਪੀਡੀਐਫ ਪੜ੍ਹ ਲਿਆ, ਦੇਖ ਲਿਆ, ਆਪਣੇ ਕੋਲ ਰੱਖ ਲਿਆ, ਉਹਨੂੰ ਕਿਸੇ ਡਾਕਟਰ ਦੀ ਲੋੜ ਨਹੀਂ ਹੈਗੀ, ਉਹਨੂੰ ਕਿਸੇ ਤੋਂ ਸਲਾਹ ਲੈਣ ਦੀ ਲੋੜ ਨਹੀਂ ਪੈਣੀ, ਯਾਨੀ ਕਿ ਇੰਨਾ ਕੁ ਵਧੀਆ ਹੋਊਗਾ ਉਹ। ਤੇ ਬਾਕੀ ਆ ਤੁਸੀਂ ਜਾਨਵਰ ਚੈੱਕ ਕਰ ਲਓ ਮੇਰਾ ਭਰਾ। ਅਸੀਂ ਤਾਂ ਕਹਿੰਦੇ ਵੀ ਜਿਹਦੇ ਜਿਹਦੇ ਕੋਲ ਵੀ ਆਉਣ, ਵਧੀਆ ਨਸਲ ਆਵੇ, ਵਧੀਆ ਆਵੇ। ਤੇ ਇਹ ਚਲੋ ਹੁਣ ਮੈਂ ਦੱਸਣਾ ਨਹੀਂ ਮੈਂ ਲੈ ਕੇ ਕਿੱਥੋਂ ਆਇਆ, ਠੀਕ ਹੈ। ਇਹਨਾਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਆਪਣੇ ਘਰ ਤੋਂ ਦੋ ਸੌ ਕਿਲੋਮੀਟਰ ਦੂਰ ਗਿਆ ਸੀ ਸਿਰਫ ਇਹ ਇਹ ਬੱਚੇ ਲੈਣ, ਸਿਰਫ ਕੁਆਲਿਟੀ ਕਰਕੇ। ਆਪਾਂ ਰੇਟ ਬਹੁਤ ਸੁਣਦੇ ਆ ਵੀ ਚੌਵੀ ਰੁਪਏ ਦਾ ਰੇਟ ਆ, ਤੀਹ ਰੁਪਏ ਦਾ ਆ ਰਿਹਾ ਆ ਰਿਹਾ, ਠੀਕ ਹੈ। ਇਹ ਆਪਾਂ ਨੂੰ ਚਲੋ ਪੈਂਤੀ ਰੁਪਏ ਦਾ ਮਿਲਿਆ ਤੇ ਦੋ ਸੌ ਕਿਲੋਮੀਟਰ ਆਪਾਂ ਨੂੰ ਜਾਣਾ ਵੀ ਪਿਆ, ਪਰ ਚੱਕਰ ਕੀ ਸੀ, ਸਿਰਫ ਇੱਕ ਕੁਆਲਿਟੀ ਕਰਕੇ, ਤਾਂ ਕੁਆਲਿਟੀ ਕਰਕੇ ਆਪਾਂ ਨੂੰ ਏਡੀ ਦੂਰ ਜਾਣਾ ਪਿਆ। ਇੱਕ ਵਾਰ ਮੈਂ ਫੇਰ ਕਹਿ ਦਿੰਦਾ ਕਿ ਇਹ ਬੱਚਿਆਂ ਕਰਕੇ ਮੈਨੂੰ ਮੇਰਾ ਭਰਾ ਕੋਈ ਫੋਨ ਨਾ ਕਰਿਓ ਵੀ ਸੇਲ ਕਰਨੇ ਆ। ਇਹ ਆਪਾਂ ਭਾਜੀ ਸੇਲ ਨਹੀਂ ਕਰਨੇ, ਇਹ ਅਸੀਂ ਆਪਣੇ ਲਈ ਲੈ ਕੇ ਆਏ ਆ।